ਭਗਵੰਤ ਮਾਨ ਜੀ, ਤੁਹਾਡੀ ਮਾਤਾ ਜੀ ਮੇਰੇ ਮਲੋਟ ਹਲਕੇ ਦੇ ਵਿੱਚ ਕਈ ਥਾਵਾਂ ਤੇ ਪ੍ਰਚਾਰ ਕਰਕੇ ਗਏ ਆ ਤੇ ਉਹਦੇ ਵਿੱਚ ਲੋਕਾਂ ਨੂੰ ਅਪੀਲ ਕਰ ਰਹੇ ਆ ਕਿ ਮੈਨੂੰ 2022 ਦੇ ਵਿੱਚ ਇਹ ਪਿੰਡ ਦੇ ਲੋਕਾਂ ਨੇ ਕਹਿਤਾ ਸੀ ਕਿ ਤੁਸੀਂ 2022 ਦੀਆਂ ਵੋਟਾਂ ਹੱਥ ਬੰਨ੍ਹ ਕੇ ਮੰਗ ਲਓ ਤੇ ਤੁਹਾਨੂੰ ਅਗਲੀਆਂ ਵੋਟਾਂ ਹੱਥ ਬੰਨ੍ਹ ਕੇ ਲੋੜ ਨਹੀਂ ਪੈਣੀ ਸੀ। ਉਹ ਕਾਰਨ ਕੀ ਸੀ? ਕਿਉਂਕਿ 2022 ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਇਹ ਸੀ ਕਿ ਜਿਹੜਾ ਇਹ ਸਰਕਾਰ ਆ ਰਹੀ ਆ, ਇਹ ਲੋਕਾਂ ਦੀ ਸਰਕਾਰ ਆ ਰਹੀ ਆ ਤੇ ਬਦਲਾਅ ਦੀ ਸਰਕਾਰ ਆ ਰਹੀ ਆ। ਪਰ ਮਾਂ ਜੀ, ਹੁਣ ਮੈਂ ਤੁਹਾਨੂੰ ਕਹਿਣਾ ਆ, ਪਹਿਲਾਂ ਤੁਸੀਂ ਆਪਦਾ ਬਿਆਨ ਸੁਣੋ।
ਬਹੁਤ ਮੈਨੂੰ ਤਾਂ ਇਹ ਪਿੰਡ ਵਾਲਿਆਂ ਨੇ ਪਹਿਲਾਂ ਹੀ ਕਹਿਤਾ ਸੀ 22 ਚ ਵੀ ਬੇਬੇ, ਤੂੰ ਆਹ ਵਾਰੀ ਵੋਟਾਂ ਮੰਗੇਂਗੀ ਹੱਥ ਬੰਨ੍ਹ ਕੇ, ਗਾਹਾਂ ਨੂੰ ਤੈਨੂੰ ਹੱਥ ਬੰਨ੍ਹਣ ਦੀ ਲੋੜ ਨਹੀਂ ਪਊਗੀ। ਹੁਣ ਮੈਂ ਤੁਹਾਡੇ ਮੂਹਰੇ ਹੱਥ ਨਹੀਂ ਬੰਨ੍ਹਣੇ, ਰੌਲਾ ਨਹੀਂ ਪਾਉਣਾ, ਆਪਾਂ ਨਰਮਾਈ ਨਾਲ ਵੋਟਾਂ ਪਾਉਣੀਆਂ ਨੇ।
ਚਲੋ, ਆਹ ਤਾਂ ਤੁਸੀਂ ਮਾਤਾ ਜੀ ਬਹੁਤ ਵਧੀਆ ਗੱਲ ਕਹੀ ਆ ਵੀ ਨਰਮਾਈ ਦੇ ਨਾਲ ਵੋਟਾਂ ਪਾਉਣੀਆਂ, ਨਹੀਂ ਤਾਂ ਤੁਹਾਡਾ ਜਿਹੜਾ ਫਾਜ਼ਿਲਕਾ ਵਾਲਾ ਸਵਨਾ ਐਮਐਲਏ ਆ, ਇਹਦੇ ਬੰਦੇ ਤਾਂ ਇਹ ਕਹੀ ਜਾਂਦੇ ਆ ਕਿ ਆਪਾਂ ਬੂਥ ਹੀ ਨਹੀਂ ਲੱਗਣ ਦੇਣੇ। ਕਈ ਤੁਹਾਡੇ ਜਿਹੜੇ ਕਹਿ ਲਓ ਬੰਦੇ ਐਮਐਲਏ ਦੇ ਖਾਸ ਬੰਦੇ ਸੀ, ਉਹ ਲੋਕਾਂ ਦੀਆਂ ਫਾਈਲਾਂ ਖੋਹ ਕੇ ਭੱਜ ਗਏ। ਕਈ ਤੁਹਾਡੇ ਐਮਐਲਏ ਇਹ ਕਹੀ ਜਾਂਦੇ ਆ ਕਿ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਆ, ਤਾਂ ਲਹਿੰਦੀਆਂ ਚੜ੍ਹਦੀਆਂ ਹੀ ਰਹਿੰਦੀਆਂ। ਪਰ ਮਾਤਾ ਜੀ, ਤੁਸੀਂ ਇਸ ਬਿਆਨ ਦੇ ਵਿੱਚ, ਇਸ ਭਾਸ਼ਣ ਦੇ ਵਿੱਚ ਇੱਕ ਗੱਲ ਹੋਰ ਕਹੀ ਆ ਕਿ ਤੁਸੀਂ ਝਾੜੂ ਨੂੰ ਦੱਬ ਦਿਓ, ਥੱਲੇ ਤੋਂ ਲੈ ਕੇ ਉੱਤੇ ਤੱਕ, ਉੱਤੋਂ ਤੋਂ ਲੈ ਕੇ ਥੱਲੇ ਤੱਕ, ਜਿੱਥੇ ਝਾੜੂ ਆਉਂਦਾ ਉੱਥੇ ਬਟਨ ਦੱਬ ਦਿਓ। ਪਰ ਮਾਤਾ ਜੀ, ਮੈਂ ਇਹਨਾਂ ਗਰੀਬ ਲੋਕਾਂ ਦੀ ਦਲੀਲ ਤੁਹਾਡੇ ਸਾਹਮਣੇ ਰੱਖ ਰਿਹਾ, ਇਹਨਾਂ ਦੇ, ਮੈਂ ਕਹਿੰਦਾ ਮੈਂ ਇਹਨਾਂ ਦਾ ਪੱਖ ਲੈ ਕੇ ਤੁਹਾਡੇ ਸਾਹਮਣੇ ਬੋਲ ਰਿਹਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਝਾੜੂ ਦਾ ਬਟਨ ਲੋਕ ਦੱਬਣ ਕਿਉਂ? ਕੀ ਗੱਲ, ਝਾੜੂ ਦਾ ਬਟਨ ਦੱਬਣ ਦੇ ਨਾਲ ਜਿਹੜੇ ਲੋਕਾਂ ਦੇ ਮਕਾਨ ਡਿੱਗੇ ਪਏ ਆ, ਕੀ ਉਹਨਾਂ ਦੇ ਮਕਾਨ ਬਣ ਜਾਣਗੇ? ਉਹ ਲੋਕਾਂ ਨੂੰ ਤੁਸੀਂ ਅਪੀਲਾਂ ਕਰ ਰਹੇ ਆ ਜਿਨ੍ਹਾਂ ਲੋਕਾਂ ਦੇ ਮਕਾਨ ਡਿੱਗੇ ਪਏ ਆ, ਲੋਕਾਂ ਦੇ ਮਕਾਨ ਢਹਿ ਢੇਰੀ ਹੋਏ ਪਏ ਆ। ਜਦੋਂ ਬਾਰਿਸ਼ ਆਉਂਦੀ ਆ, ਮੀਂਹ ਆਉਂਦਾ ਤੇ ਲੋਕ ਇੱਕ ਥਾਂ ਤੋਂ ਬੱਠਲ ਚੱਕ ਕੇ ਦੂਜੇ ਥਾਂ ਰੱਖਦੇ ਆ, ਦੂਜੇ ਥਾਂ ਤੋਂ ਬੱਠਲ ਚੱਕ ਕੇ ਤੀਜੇ ਥਾਂ ਰੱਖਦੇ ਆ, ਕਿਉਂਕਿ ਉਹਨਾਂ ਦੀਆਂ ਛੱਤਾਂ ਚੋਣ ਲੱਗ ਜਾਂਦੀਆਂ। ਤੇ ਉਹਨਾਂ ਲੋਕਾਂ ਨੂੰ ਤੁਸੀਂ ਕਹਿ ਰਹੇ ਆ ਝਾੜੂ ਦਾ ਬਟਨ ਦਬਾ ਦਿਓ। ਕੀ ਗੱਲ, ਝਾੜੂ ਦੇ ਬਟਨ ਦੇ ਵਿੱਚ ਇਹੋ ਜਿਹੇ ਕਿਹੜੇ ਦੇਵੀ ਦੇਵਤੇ ਲਿਆ ਕੇ ਬਹਾਤੇ ਆ ਕਿ ਇਹਨਾਂ ਗਰੀਬਾਂ ਲੋਕਾਂ ਦੀ ਅਪੀਲ ਸੁਣੀ ਜਾਊਗੀ? ਅਸਲ ਦੇ ਵਿੱਚ ਝਾੜੂ ਬਟਨ ਆ ਜਿਹੜਾ ਇੱਕ ਰਾਖਸ਼ਾਂ ਦਾ ਬਟਨ ਬਣ ਚੁੱਕਿਆ। ਜਦੋਂ ਦੱਬਾਂਗੇ ਲੋਕਾਂ ਦਾ ਨੁਕਸਾਨ ਹੋਣਾ। ਜੇਕਰ ਝਾੜੂ ਦਾ ਬਟਨ ਦੱਬਿਆ ਲੋਕਾਂ ਨੇ 2022 ਦੇ ਵਿੱਚ ਤੇ ਤੁਹਾਡੀਆਂ ਬਾਹਾਂ ਦੇ ਵਿੱਚ ਸੋਨਾ ਆ ਗਿਆ, ਤੁਹਾਡੇ ਗਲਾਂ ਦੇ ਵਿੱਚ ਸੋਨਾ ਆ ਗਿਆ। ਕੱਲੇ ਤੁਹਾਡੇ ਨਹੀਂ, ਤੁਹਾਡੀ ਨੂੰਹ ਰਾਣੀ ਦੇ ਗਲ 'ਚ ਸੋਨਾ ਆ ਗਿਆ, ਤੁਹਾਡੀ ਧੀ ਰਾਣੀ ਦੇ ਗਲ 'ਚ ਸੋਨਾ ਆ ਗਿਆ, ਬਾਹਾਂ 'ਚ ਸੋਨਾ ਆ ਗਿਆ। ਜੇ ਝਾੜੂ ਦਾ ਬਟਨ ਦੱਬਿਆ ਤਾਂ ਤੁਹਾਡੇ ਜਿਹੜਾ ਪੁੱਤ ਸੀ ਉਹਦੇ ਪੈਰਾਂ 'ਚ 3 ਲੱਖ ਦੇ ਬੂਟ ਆ ਗਏ, ਤੁਹਾਡੀ ਗਰੀਬੀ ਚੱਕੀ ਗਈ। ਜੇਕਰ ਝਾੜੂ ਦਾ ਬਟਨ ਦੱਬਿਆ ਤਾਂ ਤੁਹਾਡੇ ਨਾਲ ਗਨਮੈਨ ਆ ਗਏ। ਇਹ ਗਨਮੈਨਾਂ ਬਾਰੇ ਤੁਸੀਂ ਕੀ ਕਹਿੰਦੇ ਹੁੰਦੇ ਸੀ 2020 ਦੇ ਵਿੱਚ ਕਿ 25,000 ਰੁਪਏ ਦੀ ਤੁਹਾਡੇ ਬਾਪੂ ਜੀ ਦੀ ਪੈਨਸ਼ਨ ਆਉਂਦੀ ਆ, ਜਿਹਦੇ ਵਿੱਚੋਂ ਗੁਜ਼ਾਰਾ ਨਹੀਂ ਹੁੰਦਾ ਤੇ ਅਸੀਂ ਮਸਾਂ ਘਰ ਚਲਾਉਂਦੇ ਆ, ਸਾਡਾ ਕਰਜ਼ਾ ਨਹੀਂ ਲੱਥ ਰਿਹਾ, ਪਰ ਉਹ ਪਤਾ ਨਹੀਂ 25,000 ਰੁਪਏ ਦੀ ਪੈਨਸ਼ਨ ਨੂੰ, ਮਾਂ ਜੀ ਤੁਸੀਂ ਦੱਸੋ ਕਿਹੜਾ ਵਿਆਜ ਲੱਗਿਆ? ਲੋਕਾਂ ਕੋਲ 2.5-2.5 ਲੱਖ ਰੁਪਈਆ ਪਿਆ, ਇਹ ਵੀ ਉੱਥੇ ਵਿਆਜ ਤੇ ਪੈਸੇ ਦੇ ਦੇਣ ਤੇ ਇਹ ਵੀ ਗੱਡੀਆਂ ਖਰੀਦ ਲੈਣ। ਅੱਜ ਤੁਹਾਡੇ ਕੋਲ ਸਾਰੇ ਟੱਬਰ ਕੋਲ ਵੱਖਰੋ ਵੱਖਰੀਆਂ ਗੱਡੀਆਂ, ਗੱਡੀਆਂ ਲਓ, ਘੁੰਮੋ ਕਮਾਓ, ਪਰ ਪੰਜਾਬ ਦੇ ਲੋਕਾਂ ਦਾ ਭਲਾ ਦੱਸੋ ਕਿੱਥੇ ਹੋਇਆ? ਜਿਹੜੀ ਤੁਹਾਡੇ ਨਾਲ ਮਲੋਟ ਹਲਕੇ ਦੀ ਬੀਬਾ ਐਮਐਲਏ ਨਾਲੇ ਮੰਤਰੀ ਆ, ਇਹ ਆਂਗਣਵਾੜੀ ਦੇ ਵਿੱਚੋਂ ਕਰੋੜਾਂ ਦਾ ਘਪਲਾ ਕਰੀ ਜਾਂਦੇ ਆ। ਇਹਨਾਂ ਨੂੰ ਸਿੱਟੋਗਾ ਸਟੇਜ ਤੋਂ ਥੱਲੇ? ਚੱਲ ਬੀਬੀ, ਇੱਥੇ ਬੇਈਮਾਨਾਂ ਦਾ ਕੋਈ ਲੋੜ ਨਹੀਂ। ਕਹੋ ਫਿਰ ਤਾਂ ਇਹ ਲੋਕ ਤੁਹਾਡੇ ਝਾੜੂ ਦਾ ਬਟਨ ਦਬਾਉਣ। ਆਂਗਣਵਾੜੀ ਦੇ ਵਿੱਚੋਂ ਕਰੋੜਾਂ ਦਾ ਘਪਲਾ ਚੱਲੀ ਜਾਂਦਾ, ਤੇਰੇ ਮੁੰਡੇ ਨੂੰ ਸਿੱਟ ਕੁਰਸੀ ਤੋਂ ਥੱਲੇ, ਝਾੜੂ ਦਾ ਬਟਨ ਪਹਿਲੇ ਨੰਬਰ ਤੇ ਮੈਂ ਦਬਾਊਂਗਾ। ਜਾ ਸਿੱਟ ਬੀਬੀ, ਤੂੰ ਸਾਡੀ ਮਾਂ, ਜੇ ਭਗਵੰਤ ਮਾਨ ਦੀ ਮਾਂ ਤਾਂ ਸਾਡੀ ਮਾਂ। ਅਸੀਂ ਤੇਰੇ ਮੁੰਡੇ ਤਰ੍ਹਾਂ ਬੇਗੁਰੇ ਨਹੀਂ ਗੇ, ਅਸੀਂ ਗੁਣ ਭੁਲਾਉਣ ਵਾਲੇ ਬੰਦੇ ਨਹੀਂ ਗੇ। ਤੇਰੇ ਪੁੱਤ ਦੀਆਂ ਕਰਤੂਤਾਂ ਤੂੰ ਚੰਗੀ ਤਰ੍ਹਾਂ ਜਾਣਦੀ ਆ। ਤੇਰੇ ਪੁੱਤ ਆ ਜਿਹੜਾ ਤੇਰਾ ਪੁੱਤ ਬਿਜ਼ਨਸਮੈਨਾਂ ਦੇ ਹੱਥਾਂ 'ਚ ਚੜ੍ਹ ਕੇ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਨੂੰ ਸੜਕਾਂ ਤੇ ਧੱਕੇ ਮਰਵਾਈ ਜਾਂਦਾ। ਕੀ ਗੱਲ ਬੀਬੀ, ਇੱਕ ਗੱਲ ਦਾ ਜਵਾਬ ਦਿਓ ਕਿ ਤੇਰੇ ਪੁੱਤ ਨੂੰ ਪੰਜਾਬ ਦੇ ਲੋਕਾਂ ਨੇ ਝਾੜੂ ਦਾ ਬਟਨ ਦਬਾ ਕੇ ਤਾਂ ਚੁਣਿਆ ਸੀ ਕਿ ਸਾਡੀਆਂ ਮਾਵਾਂ ਨੂੰ ਇਹ ਜੇਲ੍ਹਾਂ 'ਚ ਸਿੱਟ ਦੇਵੇ? ਤੇਰੀ ਉਮਰ ਨਾਲੋਂ ਜ਼ਿਆਦਾ ਬੀਬੀ ਇਹਨੇ ਜੇਲ੍ਹਾਂ 'ਚ ਭੇਜ ਦਿੱਤੀਆਂ। ਜਿਹੜੀਆਂ ਦਾਦੀਆਂ ਦੀਆਂ ਉਮਰਾਂ ਸੀ, ਜਿਹੜੀਆਂ ਬੱਸਾਂ ਦੇ ਵਿੱਚ, ਪੁਲਿਸ ਦੇ ਵਿੱਚ ਜਿਹੜੀਆਂ ਬੱਸਾਂ ਦੀਆਂ ਜਿਪਸੀਆਂ ਸੀ ਨਾ ਪੁਲਿਸ ਦੀਆਂ, ਉਹਨਾਂ ਪੁਲਿਸ ਦੀਆਂ ਜਿਪਸੀਆਂ ਦੇ ਵਿੱਚ ਉਹਨਾਂ ਲੇਡੀ ਪੁਲਿਸਾਂ ਨੇ ਧੱਕੇ ਨਾਲ ਉਹ ਬੀਬੀਆਂ ਨੂੰ ਚੜ੍ਹਾਇਆ, ਜਿਨ੍ਹਾਂ ਤੋਂ ਬੱਸਾਂ 'ਚ ਨਹੀਂ ਚੜ੍ਹਿਆ ਜਾਂਦਾ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਇਆ। ਕੀ ਤੇਰੇ ਮੁੰਡੇ ਦੇ ਮੂੰਹ ਨੂੰ ਝਾੜੂ ਦਾ ਬਟਨ ਦਬਾਈਏ? ਕੀ ਰੱਖਿਆ ਇਹੋ ਜਿਹਾ ਝਾੜੂ ਦੇ ਵਿੱਚ? ਕੱਲਾ ਇੱਥੇ ਠੂਣੇ ਲੈਣ ਜੋਗਰੇ ਨਾ ਰਹੋ, ਕੱਲੇ ਘੂੰ ਘੂੰ ਕਰਾ ਕੇ ਕੋਲ ਦੀ ਲੰਘਣ ਜੋਗਰੇ ਨਾ ਰਹੋ। ਪਹਿਲਾਂ ਲੋਕਾਂ ਦੇ ਹਾਲਾਤ ਵੇਖੋ, ਲੋਕਾਂ ਦੇ ਘਰ ਵੇਖੋ। ਅੱਜ ਉਹ ਥਾਣੇ ਕਚਹਿਰੀਆਂ ਦੇ ਵਿੱਚ ਜਿੱਥੇ ਕਦੇ ਨੀਲੀਆਂ ਪੱਗਾਂ ਵਾਲਿਆਂ ਦੀ ਸੁਣਵਾਈ ਹੁੰਦੀ ਸੀ, ਕਦੇ ਪੰਜੇ ਵਾਲਿਆਂ ਦੀ ਸੁਣਵਾਈ ਹੁੰਦੀ ਸੀ, ਤੇਰਾ ਮੁੰਡਾ ਤੇ ਤੁਸੀਂ ਮਾਂ ਜੀ, ਤੁਸੀਂ ਸਾਡੇ ਮਾਂ ਹੋ, ਤੁਹਾਡਾ ਸਤਿਕਾਰ ਕਰਨਾ ਸਾਡਾ ਫਰਜ਼ ਆ, ਪਰ ਅੱਜ ਪੀਲੀਆਂ ਪੱਗਾਂ ਵਾਲਿਆਂ ਦੀ ਸੁਣਵਾਈ ਆ ਉੱਥੇ। ਤੇਰੇ ਜਿਹੜੇ ਪੁੱਤ ਦੇ ਛੱਡੇ ਹੋਏ ਕਰਿੰਦੇ, ਉਹ ਲੋਕਾਂ ਤੇ ਝੂਠੇ ਪਰਚੇ ਕਰਾਉਂਦੇ ਆ, ਲੋਕਾਂ ਨੂੰ ਜੇਲ੍ਹਾਂ 'ਚ ਪਹੁੰਚਾਉਂਦੇ ਆ। ਸੱਟੇ ਦਾ ਤੁਹਾਡੇ ਰਾਜ 'ਚ ਚੱਲੀ ਜਾਂਦਾ, ਚਿੱਟਾ ਤੁਹਾਡੇ ਰਾਜ 'ਚ ਚੱਲੀ ਜਾਂਦਾ, ਧੱਕਾਸ਼ਾਹੀ ਤੁਹਾਡੇ ਰਾਜ 'ਚ ਚੱਲੀ ਜਾਂਦੀ ਆ। ਝਾੜੂ ਦਾ ਬਟਨ ਕਿਉਂ ਦਬਾਈਏ? ਜਿਹੜੇ ਗਰੀਬ ਲੋਕ ਸੀ, ਜਿਹੜੇ ਤੁਹਾਨੂੰ ਇਹ ਕਹਿੰਦੇ ਸੀ ਅੱਜ ਤਾਂ ਹੱਥ ਜੋੜ ਦੋ, ਪਰ ਅੱਗੇ ਤੋਂ ਹੱਥ ਜੋੜ ਕੇ ਵੋਟਾਂ ਨਾ ਮੰਗੋ ਜੇ। ਅੱਜ ਉਹਨਾਂ ਨੂੰ ਜਾ ਕੇ ਪੁੱਛ ਕੇ ਆਓ, ਅੱਜ ਉਹਨਾਂ ਦੇ ਹਾਲਾਤ ਕੀ ਆ। ਅੱਜ ਫੇਰ ਬੀਬੀ, ਪਹਿਲਾਂ ਤੇਰੇ ਪੁੱਤ ਵਾਸਤੇ ਤੂੰ ਵੋਟਾਂ ਮੰਗੀਆਂ ਜਦੋਂ ਤੇਰਾ ਪੁੱਤ ਥੱਲੇ ਡਿੱਗਦਾ ਸੀ। ਅੱਜ ਫੇਰ ਤੁਹਾਡੀ ਪਾਰਟੀ ਥੱਲੇ ਡਿੱਗਦੀ ਜਾਂਦੀ ਆ। ਅੱਜ ਫੇਰ ਤੂੰ ਆ ਕੇ ਲੋਕਾਂ ਦੇ ਸਾਹਮਣੇ ਹੱਥ ਜੋੜਦੀ ਆ। ਪਹਿਲਾਂ ਪੁੱਤ ਨੂੰ ਪੁੱਛ ਤੇਰੇ ਨੂੰ ਕਿ ਦੱਸ ਪੁੱਤ, ਤੂੰ ਐਡਾ ਨਲਾਇਕ ਕਿਉਂ ਨਿਕਲ ਗਿਆ? ਪੰਜਾਬ ਦੇ ਲੋਕਾਂ ਵਾਸਤੇ ਬਿਜ਼ਨਸਮੈਨਾਂ ਦਾ ਭਰਾ ਬਣ ਕੇ ਬਹਿ ਗਿਆ, ਜਿਹੜਾ ਕਦੇ ਬੇਰੁਜ਼ਗਾਰਾਂ ਦਾ ਭਰਾ ਬਣਦਾ ਸੀ, ਅੱਜ ਬਿਜ਼ਨਸਮੈਨਾਂ ਦਾ ਪੁੱਤ ਬਣ ਕੇ ਬਹਿ ਗਿਆ, ਜਿਹੜਾ ਕਦੇ ਕਿਸਾਨਾਂ ਦਾ ਪੁੱਤ ਬਣਦਾ ਸੀ। ਅੱਜ ਇਹ ਜਾ ਕੇ ਬਿਜ਼ਨਸਮੈਨਾਂ ਦਾ, ਸੱਟੇ ਵਪਾਰੀਆਂ ਦਾ ਅੱਜ ਇਹ ਜਾ ਕੇ ਭਰਾ ਬਣ ਕੇ ਬਹਿ ਗਿਆ। ਅੱਜ ਇਹ ਉਹਨਾਂ ਦਾ ਜਾ ਕੇ ਜਿਹੜਾ ਕਹਿ ਲਓ ਹਮਦਰਦ ਬਣ ਕੇ ਬਹਿ ਗਿਆ, ਜਿਹੜਾ ਕਦੇ ਹਮਦਰਦ ਇਹ ਮਜ਼ਦੂਰਾਂ ਦਾ ਹੁੰਦਾ ਸੀ। ਲੋਕਾਂ ਨੇ ਰੇਹੜੀਆਂ ਤੇ ਤੁਹਾਡੀਆਂ ਫਲੈਕਸ ਲਾਏ, ਪੋਸਟਰ ਲਾਏ, ਲੋਕਾਂ ਦੇ ਘਰੇ ਮੀਟਰ ਨਹੀਂ ਲੱਗੇ ਸੀ, ਲੋਕਾਂ ਨੇ ਝੰਡੇ ਲਾਏ, ਲੋਕਾਂ ਦੇ ਘਰੇ ਰੋਟੀ ਨਹੀਂ ਸੀ, ਤੁਹਾਡੇ ਪੋਸਟਰ ਲਾਏ। ਤੁਸੀਂ ਇਹ ਦੱਸੋ, ਅੱਜ ਉਹਨਾਂ ਲੋਕਾਂ ਦਾ ਮੁੱਲ ਕੀ ਪਿਆ? ਉਹ ਮਾਂ, ਜਿਹੜੇ ਆ ਅੱਜ ਤੇਰੇ ਨਾਲ ਮਲੋਟ ਦੀ ਐਮਐਲਏ ਬਲਜੀਤ ਕੌਰ ਮੰਤਰੀ ਖੜੀ ਆ, ਪਹਿਲੇ ਇਹਨੂੰ ਪੁੱਛੋ ਆਂਗਣਵਾੜੀ ਦੇ ਵਿੱਚ ਕਿਹੜੇ ਘਪਲੇ ਹੋ ਰਹੇ ਆ, ਜਿਹੜੇ ਪ੍ਰੂਫ ਮੇਰੇ ਕੋਲੇ ਪਏ ਆ, ਜਿਹੜੇ ਲੋਕ ਰੌਲਾ ਪਾ ਰਹੇ ਆ, ਕੇਸ ਇਹਨਾਂ ਤੇ ਲੱਗੇ ਪਏ ਆ। ਜਿਹੜਾ ਵੇਰਕਾ ਤੋਂ ਟੈਂਡਰ ਖੋਹ ਕੇ ਮਾਰਕਫੈੱਡ ਨੂੰ ਦਿੱਤਾ, ਮਾਰਕਫੈੱਡ ਵਾਲਿਆਂ ਨੇ ਪ੍ਰਾਈਵੇਟ ਚਾਰ ਕੰਪਨੀਆਂ ਨੂੰ ਦਿੱਤਾ, ਉਹ ਕੰਪਨੀਆਂ ਨੂੰ ਇਹ ਮੂੰਹ ਲਾਈ ਫਿਰਦੇ ਆ ਜਿਹੜੇ ਹਿਮਾਚਲ ਦੇ ਵਿੱਚੋਂ ਜਿਨ੍ਹਾਂ ਤੇ ਕੇਸ ਪਾ ਕੇ ਜਿਨ੍ਹਾਂ ਨੂੰ ਬਰਖਾਸਤ ਕਰਕੇ ਹਿਮਾਚਲ ਦੇ ਵਿੱਚੋਂ ਕੱਢਿਆ, ਡੰਡ ਲਾ ਕੇ ਕੱਢਿਆ, ਅੱਜ ਉਹਨਾਂ ਨਾਲ ਦੋਸਤੀਆਂ ਪਾਈ ਫਿਰਦੇ ਆ। ਕਿਹੜੀ ਗੱਲੋਂ? ਪੁੱਛੋ, ਪੁੱਛੋ ਇਹਨਾਂ ਨੂੰ ਕਿ ਜਿਹੜੀ ਵੇਰਕਾ ਦੇ ਵਿੱਚ ਇਹਨਾਂ ਦੇ ਮਠਿਆਈ ਦੇ ਸੈਂਪਲ ਫੇਲ ਹੋਏ ਸੀ, ਪਰ ਤੇਰੇ ਪੁੱਤ ਨੇ ਉਹਨਾਂ ਦੀ ਹਮਦਰਦੀ ਕੀਤੀ। ਪੁੱਛ ਜਾ ਕੇ ਤੇਰੇ ਪੁੱਤ ਨੂੰ ਪੁੱਛ ਜਾ ਕੇ, 3 ਦਸੰਬਰ ਨੂੰ ਜਿਹੜਾ ਪਾਣੀ, ਜ਼ਹਿਰੀਲਾ ਪਾਣੀ ਆ ਬੁੱਢੇ ਨਾਲੇ ਚ ਆ ਕੇ ਲੋਕ ਕੈਂਸਰ ਦੀ ਭੇਟ ਚੜ੍ਹੇ ਤੁਰੇ ਆਉਂਦੇ ਆ, ਤੇ ਤੇਰਾ ਪੁੱਤ ਉਹਨਾਂ ਦਾ ਗੋਲਾ ਲੱਗਿਆ ਫਿਰਦਾ। ਪੁੱਛ ਉਹਨੂੰ ਕਿ ਕਿਉਂ ਅਸੀਂ ਬਟਨ ਦੱਬੀਏ ਝਾੜੂ ਵਾਲਾ, ਕੀ ਬਟਨ ਦੇ ਵਿੱਚ ਪਿਆ ਇਹੋ ਜਿਹਾ? ਲੋਕਾਂ ਦੇ ਹਾਲਾਤ ਵੇਖ, ਹਸਪੀਟਲਾਂ ਵਿੱਚ ਇਲਾਜ ਵੇਖ, ਹਸਪੀਟਲਾਂ 'ਚ ਇਲਾਜ ਹੈ ਨਹੀਂ ਮਾਤਾ, ਤੇ ਤੂੰ ਕਹਿੰਦੀ ਝਾੜੂ ਦਾ ਬਟਨ ਦੱਬ। ਦੱਬ ਦਿੰਨੇ ਅਸੀਂ, ਲਿਆਓ ਦੱਬਣ ਤੇ ਰਹਿੰਦੇ ਆ। ਸਾਡੇ ਗੂਠੇ ਵੱਢ ਕੇ ਰੱਖ ਲਓ, ਸਾਡੇ ਹੱਥ ਵੱਢ ਕੇ ਰੱਖ ਲਓ, ਹੋਰ ਸਾਡੇ ਪੱਲੇ ਛੱਡਿਆ ਕੀ ਆ ਤੁਸੀਂ? ਕੀ ਰਹਿ ਗਿਆ? ਇਹ 3 ਕਰੋੜ ਲੋਕਾਂ ਨੇ ਝਾੜੂ ਤੇ ਇਤਬਾਰ ਤਾਂ ਕੀਤਾ ਸੀ ਕਿ ਜਿਹੜੀ ਸਿੱਖਿਆ ਉਹ ਫ੍ਰੀ ਮਿਲੂਗੀ, ਰੁਜ਼ਗਾਰ ਮਿਲੂਗਾ। ਇਹ ਲੋਕਾਂ ਨੇ ਝਾੜੂ ਦਾ ਬਟਨ ਤਾਂ ਦੱਬਿਆ ਸੀ ਕਿ ਸਿਹਤ ਡਿਪਾਰਟਮੈਂਟ ਫ੍ਰੀ ਮਿਲੂਗਾ। ਦੱਸੋ ਮਾਤਾ, ਕੀ ਮਿਲਿਆ ਅੱਜ? ਜਿਹੜਾ ਤੁਸੀਂ ਕਹਿੰਦੇ ਆ ਮੁਹੱਲਾ ਕਲੀਨਿਕ ਬਣਾਤੇ ਆ, ਆਹ ਜਿਹੜਾ ਕਹਿ ਲਓ ਸੈਂਕੜੇ ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾਤਾ। ਅੱਜ ਵੀ ਅਨਮੋਲ ਕਵਾਤਰੇ ਵਰਗੇ ਐਨਜੀਓ ਚਲਾਈ ਬੈਠੇ ਆ। ਅੱਜ ਵੀ ਫੇਸਬੁੱਕਾਂ ਤੇ ਵੀਡੀਓ ਆਉਂਦੀਆਂ ਕਿ ਸਾਡੇ ਕੋਲ ਇਲਾਜ ਨੂੰ ਪੈਸਾ ਨਹੀਂ। ਫੇਰ ਝਾੜੂ ਦਾ ਬਟਨ ਦੱਬ ਕੇ ਕਿਹੜਾ ਇੱਥੇ ਪਾਰ ਉਤਾਰੇ ਕਰੂ? ਤੁਹਾਡੇ 95 ਐਮਐਲਏ ਕੱਖ ਨਹੀਂ ਕਰ ਸਕਦੇ, ਤੁਹਾਡੇ ਐਮਪੀ ਕੱਖ ਨਹੀਂ ਕਰ ਸਕਦੇ, ਤੁਹਾਡੇ ਦਿੱਲੀ ਵਾਲੇ ਹਰ ਗਏ ਦਿੱਲੀ ਤੋਂ, ਉਹ ਕੱਖ ਨਹੀਂ ਕਰ ਸਕੇ।
ਅੱਜ ਆ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਾ ਕੇ ਜਿਹੜੇ ਲੋਕਾਂ ਦੀਆਂ ਫਾਈਲਾਂ ਖੋਹ ਕੇ ਭੱਜੇ ਆ, ਸਾਨੂੰ ਇਹ ਦੱਸੋ, ਇਹ ਕਿਹੜਾ ਭਲਾ ਕਰਨਗੇ? ਤੁਹਾਡੇ ਐਮਐਲਏ ਦੇ ਥੱਲੇ ਚੱਲਣਗੇ? ਇਹ ਦੱਸੋ ਕਿਹੜਾ ਭਲਾ ਕਰਨਗੇ ਸਾਡਾ? ਅਸੀਂ ਤੁਹਾਡੇ ਨਾਲ ਚੱਲਦੇ ਆਂ, ਸਾਨੂੰ ਜਵਾਬ ਤਾਂ ਦਿਓ, ਅਸੀਂ ਤੁਹਾਡੇ ਨਾਲ ਖੜਦੇ ਆਂ। ਦਿਓ ਸਾਨੂੰ ਜਵਾਬ। ਜਿਹੜਾ ਐਮਐਲਏ ਤੋਂ ਭਲਾ ਨਹੀਂ ਹੋਇਆ, ਕੋਈ ਜਿਹੜਾ ਕੋਈ ਆ ਬਣਾਇਆ ਬਲਾਕ ਸੰਮਤੀ ਵਾਲਾ, ਇਹ ਭਲਾ ਕਰ ਦੂਗਾ? ਜਿਹੜਾ ਐਮਐਲਏ ਦੇ ਕਹਿਣੇ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਖੜਦੇ ਹਾਂ ਇਹਨਾਂ ਦੇ ਨਾਲ। ਦੱਸੋ, ਜੇ ਤੁਹਾਡਾ ਕੋਈ ਐਮਐਲਏ ਕੱਖ ਨਹੀਂ ਕਰ ਸਕਿਆ ਤੇ ਉਹ ਜ਼ਿਲ੍ਹਾ ਪ੍ਰੀਸ਼ਦ ਵਾਲਾ ਕਰ ਦੂਗਾ? ਅਸੀਂ ਤੁਹਾਡੇ ਨਾਲ ਖੜਦੇ ਹਾਂ। ਫਿਰ ਐਮਐਲਏ ਤੋਂ ਅਸਤੀਫਾ ਦਿਓ, ਦਿਓ ਮੰਤਰੀਆਂ ਪੱਦਾਂ ਤੋਂ ਅਸਤੀਫਾ, ਅਸੀਂ ਨਾਲ ਖੜ ਜਾਂਦੇ ਹਾਂ ਤੁਹਾਡੇ। ਹਲੇ ਤੱਕ ਵੀ ਤੁਸੀਂ ਕੁਰਸੀਆਂ ਦੇ ਭੁੱਖੇ ਹੋ ਗਏ। ਅਖੇ ਅੱਜ ਮੈਂ ਹੱਥ ਜੋੜ ਕੇ ਵੋਟਾਂ ਨਹੀਂ ਮੰਗਣੀਆਂ। ਮਾਂ, ਨਾ ਮੰਗ, ਤੈਨੂੰ ਕਿਹਨੇ ਕਿਹਾ ਹੱਥ ਜੋੜ ਕੇ ਵੋਟਾਂ ਮੰਗ? ਮਾਂ, ਸਾਡਾ ਬੇੜਾ ਗਰਕ ਕਰਤਾ ਤੇਰੇ ਮੁੰਡੇ ਨੇ, ਸਾਡਾ ਭਲਾ ਨਹੀਂ ਕੀਤਾ। ਅੱਜ ਵੀ ਇਹਦੇ ਕੋਲ ਸਾਲ ਪਿਆ, ਅੱਜ ਦੱਸੇ ਜੇ ਸਿਹਤ ਡਿਪਾਰਟਮੈਂਟ ਫ੍ਰੀ ਕਰ ਦੂਗਾ। ਪ੍ਰਾਈਵੇਟ ਸਕੂਲ ਮੈਂ ਕਹਿੰਦਾ ਬੰਦ ਕਰਾ ਕੇ, ਜਾਂ ਅਸੀਂ ਕਹਿੰਦੇ ਆ ਬੰਦ ਨਾ ਕਰੇ, ਸਰਕਾਰੀ ਸਕੂਲ ਤੁਸੀਂ ਕਹਿੰਦੇ ਚੰਗੇ ਕਰਤੇ ਆ। ਤੇਰੇ ਪੁੱਤ ਨੂੰ ਪੁੱਛ ਕਿੰਨੇ ਕੁ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚਿਆਂ ਤੱਕ ਦੀਆਂ ਐਡਮਿਸ਼ਨ ਹੋਈਆਂ। ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਜਿਹੜੇ ਬੱਚੇ ਆ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ। ਤੂੰ ਦੱਸ ਮਾਂ, ਕਿਹੜੇ ਸਰਕਾਰੀ ਸਕੂਲ ਚੰਗੇ ਹੋ ਗਏ ਆ? ਦੱਸ ਮਾਂ, ਕਿਹੜੇ ਆ ਹਸਪੀਟਲ ਚੰਗੇ ਹੋ ਗਏ ਆ? ਲੋਕ ਵੀਡੀਓ ਪਾ ਪਾ ਕੇ ਬਾਹਰਲੀਆਂ ਕੰਟਰੀਆਂ ਵਾਲਿਆਂ ਤੋਂ ਇਲਾਜ ਤੋਂ ਪੈਸਾ ਮੰਗਵਾਈ ਜਾਂਦੇ ਆ। ਮੈਂ ਲੋਕਾਂ ਦੀਆਂ ਖੁਦ ਵੀਡੀਓ ਬਣਾ ਕੇ ਆਉਣਾ। ਮਾਂ ਦੱਸ, ਕਿੱਥੇ ਤੇਰਾ ਪੁੱਤ ਖਰਾ ਉਤਰਿਆ? ਪੰਜਾਬ 'ਚ ਰੌਲਾ ਪਿਆ ਖੜਾ, 2800 ਕਿੱਲਾ ਆਸਟ੍ਰੇਲੀਆ 'ਚ ਲੈ ਲਿਆ। ਹਲੇ ਤੁਸੀਂ ਕੀ ਭਾਲਦੇ ਆ? ਤੁਹਾਡੇ ਨਾਲ ਗਵਾਂਢੀ ਨਹੀਂ ਤੁਰਦੇ ਸੀ। ਉਹ ਬੀਬੀ, ਅੱਜ ਵੀ ਤੂੰ ਇਹੀ ਭਗਵੰਤ ਮਾਨ ਦੀ ਮਾਂ, ਜਿਹੜੇ 2020 ਦੇ ਵਿੱਚ ਤੈਨੂੰ ਗਨਮੈਨਾਂ ਦੀ ਲੋੜ, ਜਿਨ੍ਹਾਂ ਦਿਨਾਂ ਦੇ ਵਿੱਚ ਕਾਂਗਰਸੀਆਂ ਦੀ ਸਰਕਾਰ ਸੀ, ਉਹ ਕਾਂਗਰਸੀਆਂ ਤੋਂ ਇਹਨਾਂ ਨੂੰ ਖਤਰਾ ਸੀ, ਤੁਹਾਨੂੰ ਖਤਰਾ ਸੀ, ਉਹਨਾਂ ਦਿਨਾਂ ਤੇ ਤੁਹਾਨੂੰ ਕਿਸੇ ਵੀ ਗਨਮੈਨਾਂ ਦੀ ਲੋੜ ਨਹੀਂ ਪਈ। ਜਿਨ੍ਹਾਂ ਦਿਨਾਂ ਦੇ ਵਿੱਚ 2017 ਤੋਂ ਪਹਿਲਾਂ ਆਹ ਅਕਾਲੀ ਦਲ ਵਾਲਿਆਂ ਦੀ ਸਰਕਾਰ ਸੀ, ਉਹਨਾਂ ਤੋਂ ਤੁਹਾਨੂੰ ਖਤਰਾ ਸੀ, ਤੁਹਾਨੂੰ ਗਨਮੈਨਾਂ ਦੀ ਲੋੜ ਨਹੀਂ ਪਈ। ਪਰ ਅੱਜ ਗਨਮੈਨਾਂ ਦੀ ਲੋੜ ਕਿਉਂ ਪੈ ਗਈ ਮਾਂ, ਇਹ ਦੱਸ ਮੈਨੂੰ। ਜਦੋਂ 2027 ਦੇ ਵਿੱਚ ਤੁਸੀਂ ਮੁੱਖ ਮੰਤਰੀ ਨਾ ਰਹੇ, ਤੁਹਾਡੇ ਨਾਲ ਕੋਈ ਗਨਮੈਨ ਨਹੀਂ ਚੱਲਣੇ, ਉਸ ਟਾਈਮ ਤੇ ਤੁਸੀਂ ਕਿਵੇਂ ਬਚੋਗੇ? ਕੀ ਤੁਸੀਂ ਲੋਕਾਂ ਦਾ ਗਲ ਘੁੱਟਿਆ? ਤੁਹਾਨੂੰ ਅੱਜ ਇੰਨੀ ਤਾਂ ਗੈਂਗਸਟਰ ਨਹੀਂ ਡਰਦੇ ਜਿੰਨਾ ਤੁਸੀਂ ਡਰਦੇ ਫਿਰਦੇ ਆ। ਅਸੀਂ ਸਰਕਾਰ ਦੇ ਬਰਖਲਾਫ ਚੱਲਦੇ ਹਾਂ, ਉਹਨਾਂ ਦੇ ਕੰਮਾਂ ਦੇ ਬਰਖਲਾਫ ਚੱਲਦੇ ਹਾਂ। ਇਕੱਲੇ ਤੁਹਾਡੇ ਨਹੀਂ, ਹਰ ਇੱਕ ਰਾਜਨੀਤਿਕ ਲੀਡਰ ਦੇ ਕੰਮਾਂ ਦੇ ਬਰਖਲਾਫ ਚੱਲਦੇ ਹਾਂ। ਅੱਜ ਅਸੀਂ ਵੀ ਤੁਰੇ ਫਿਰਦੇ ਹਾਂ। ਠੀਕ ਆ, ਅਸੀਂ ਸੇਫਟੀ ਵਾਸਤੇ ਕੋਈ ਅਸਲਾ ਜ਼ਰੂਰ ਰੱਖਿਆ, ਪਰ ਤੁਸੀਂ ਇੱਕ ਗੱਲ ਦਾ ਦੱਸੋ, ਜਵਾਬ ਤਾਂ ਦਿਓ ਇਹਨਾਂ ਗੱਲਾਂ ਦਾ ਕਿ ਤੁਸੀਂ ਅੱਜ ਇੰਨੇ ਡਰੇ ਫਿਰਦੇ ਆ, ਤੁਹਾਨੂੰ ਡਰ ਕਾਹਦਾ ਪੈ ਗਿਆ? ਆਮ ਘਰ ਦੇ ਤੁਸੀਂ ਲੀਡਰ ਬਣੇ ਫਿਰਦੇ ਆ। ਤੁਸੀਂ ਆਮ ਘਰ ਦੇ ਨਾਲ ਕੋਈ ਗਵਾਂਢੀ ਨਹੀਂ ਤੁਰਦਾ, ਉਹਨੂੰ ਕਹਿ ਦਿਓ 20 ਘਰ ਇਕੱਠੇ ਕਰ ਲਓ ਤਾਂ ਦੋ ਘਰ ਇਕੱਠੇ ਨਹੀਂ ਹੋਣੇ, ਕਿਉਂਕਿ ਉਹ ਆਮ ਘਰ ਦਾ ਪੁੱਤ ਹੋਊਗਾ, ਆਮ ਘਰ ਦੀ ਮਾਂ ਹੋਊਗੀ। ਪਰ ਤੁਹਾਡੇ ਨਾਲ ਗਨਮੈਨ ਆ, ਤੁਹਾਡੇ ਨਾਲ ਸਿਕਿਉਰਟੀਆਂ ਤੁਰੀਆਂ ਫਿਰਦੀਆਂ, ਤੁਸੀਂ ਆਮ ਰਹਿ ਗਏ, ਤੁਸੀਂ ਖਾਸ ਬੰਦੇ ਆ।
ਮਾਂ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਝਾੜੂ ਨੂੰ ਵੋਟ ਪਾਵਾਂਗੇ, ਪਰ ਦੱਸੋ ਪਾਈਏ ਕਿਵੇਂ, ਕਿਹੜੇ ਆਧਾਰ ਤੇ ਪਾਈਏ, ਕੀ ਬਦਲਾਅ ਲਿਆਂਦਾ, ਕੀ ਨਹੀਂ ਲਿਆਂਦਾ, ਸਾਨੂੰ ਇਹ ਦੱਸ ਦਿਓ। ਜਿਹੜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ, ਹਰ ਕੋਈ, ਜੇਕਰ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਨਾ ਮਿਲਦੀ, ਜੇਕਰ ਇਹਨਾਂ ਨੂੰ ਬਲਾਕ ਸੰਮਤੀ ਦੀ ਟਿਕਟ ਨਾ ਮਿਲਦੀ, ਬਹੁਤ ਸਾਰੇ ਜਿਹੜੇ 2013 ਤੋਂ ਲੈ ਕੇ ਤੁਹਾਡੇ ਨਾਲ ਜੁੜੇ ਸੀ, ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ, ਬਲਾਕ ਸੰਮਤੀ ਦੀ ਚੋਣ ਨਹੀਂ ਮਿਲੀ, ਟਿਕਟ ਨਹੀਂ ਮਿਲੀ, ਉਹ ਛੱਡ ਕੇ ਕੋਈ ਅਕਾਲੀਆਂ ਦਲ 'ਚ ਹੋ ਗਿਆ, ਕੋਈ ਕਾਂਗਰਸ 'ਚ ਹੋ ਗਿਆ, ਕੋਈ ਬੀਜੇਪੀ 'ਚ ਹੋ ਗਿਆ। ਹੁਣ ਦੱਸੋ ਕੀ ਸਿਸਟਮ ਆ? ਕੀ ਦਿਓ ਸਾਨੂੰ ਆਧਾਰ ਦਿਓ, ਕੀ ਕੀ ਸੁਧਾਰੋਗੇ? ਹੁਣ ਕੋਈ ਨਵਾਂ ਲਿਆਓ, ਕੋਈ ਫਾਰਮੂਲਾ ਲਿਆਓ ਕੋਈ। ਤੁਹਾਡਾ ਰੋਡ ਮੈਪ ਚੋਰੀ ਹੋ ਗਿਆ ਸਾਰਾ ਕੁਝ। ਲਿਆਓ, ਰੇਤੇ 'ਚੋਂ ਪੈਸਾ ਲਿਆਓ, ਲਿਆਓ ਸੱਟੇ 'ਚੋਂ ਪੈਸਾ ਲਿਆਓ, ਸ਼ਰਾਬ ਦੇ ਠੇਕਿਆਂ 'ਚੋਂ ਪੈਸਾ ਲਿਆਓ। ਲਿਆਓ, ਕਿੱਥੋਂ ਲਿਆਉਂਦੇ ਆ? 5 ਮਿੰਟਾਂ ਵਾਲੀ ਐਮਐਸਪੀ ਤੁਹਾਡੀ ਬੀਬਾ ਨਹੀਂ ਲੱਭਦੀ, ਉਹ ਗੁੰਮਸ਼ੁਦਾ ਹੋ ਜਾਂਦੀ। ਦੱਸੋ ਕਿੱਥੋਂ ਕੀ ਲਿਆਈਏ? ਮਾਂ ਜੀ, ਤੁਹਾਨੂੰ ਬੇਨਤੀ ਆ, ਤੁਸੀਂ ਸਾਡੇ ਮਾਂ, ਕੱਲੇ ਭਗਵੰਤ ਮਾਨ ਦੇ ਨਹੀਂ, ਪਰ ਪਹਿਲਾਂ ਸੁਧਾਰ ਦੱਸੋ ਕੀ ਲਿਆਂਦਾ, ਫਿਰ ਅਸੀਂ ਤੁਹਾਡੀ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।